ਪੰਜਾਬੀ ਸਾਹਿਤ ਸਭਾ ਮਲੇਰਕੋਟਲਾ ਵੱਲੋਂ ਅੱਜ ਤਾਰਾ ਕਨਵੈਂਟ ਸਕੂਲ ਮਲੇਰਕੋਟਲਾ ਵਿਖੇ ਸਾਲਾਨਾ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਅਮਰਗੜ੍ਹ ਦੇ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ, ਇੰਦਰਜੀਤ ਸਿੰਘ ਮੁੰਡੇ, ਜੈਨਕੋ ਪੰਜਾਬ ਦੇ ਚੇਅਰਮੈਨ ਨਵਜੋਤ ਸਿੰਘ ਜਰਗ ਵੱਲੋਂ ਹਾਜ਼ਰੀ ਲਗਵਾਈ ਗਈ। ਇਸ ਮੌਕੇ ਪੰਜਾਬ ਦੇ ਉੱਘੇ ਕਵੀਆਂ ਅਤੇ ਲਿਖਾਰੀਆਂ ਨੇ ਆਪਣੀਆਂ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਅਤੇ ਇਸ ਮੌਕੇ ਤੇ ਅੱਬਾਸ ਧਾਲੀਵਾਲ ਵੱਲੋਂ ਸਟੇਜ ਦੀ ਕਾਰਵਾਈ ਬਖੂਬੀ ਨਿਭਾਈ ਗਈ। ਇਸ ਸਮਾਗਮ ਦੇ ਵਿੱਚ ਕਾਵਿ ਮਹਿਕਾਂ ਪੁਸਤਕ ਦੇ ਸੰਪਾਦਕ ਜਸਵੰਤ ਸਿੰਘ ਧਾਲੀਵਾਲ ਅਤੇ ਉਪ ਸਹਿ ਸੰਪਾਦਕ ਯਾਨੀ ਕਿ ਹੈਪੀ ਪੁੰਨਾ ਵਾਲੀਆ ਦੀ ਲਿਖੀ ਹੋਈ ਕਿਤਾਬ ਦੀ ਘੁੰਡ ਚੁਕਾਈ ਕੀਤੀ ਗਈ। ਆਓ ਦਿਖਾਉਣਾ ਤੁਹਾਨੂੰ ਇਸ ਮੌਕੇ ਇਸ ਸਮਾਰੋਹ ਦੀਆਂ ਤਸਵੀਰਾਂ ਦੀ ਜ਼ੁਬਾਨੀ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਮੌਤ ਦਾ ਗਹਿਣਾ, ਮਿੱਟੀ ਦੇ ਨਾਲ ਮਿੱਟੀ ਹੋ ਜਾ, ਕੀ ਮਿੱਟੀ ਚੋਂ ਲੈਣਾ।
ਆਖਿਰ ਮਿੱਟੀਓਂ ਮਿੱਟੀ ਹੋ ਕੇ ਮਿੱਟੀ ਦੇ ਵਿੱਚ ਰਹਿਣਾ।
ਮੈਂ ਨਾ ਤੇਰੇ ਰਹਿੰਦੀ ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਬੁੱਤ ਨਿਮਾਣੇ ਨੂੰ ਹਰ ਵੇਲੇ, ਬੁੱਤ
ਬੁੱਤ ਨਿਮਾਣੇ ਨੂੰ ਹਰ ਵੇਲੇ ਨੂੰ,
ਇੱਕ ਦਿਨ ਤਾਂ ਤੈਂ ਢਹਿ ਜਾਣਾ,
ਇੱਕ ਦਿਨ ਤਾਂ ਤੈਂ ਢਹਿ ਜਾਣਾ, ਜਿਵੇਂ ਕੰਧ ਰੇਤ ਦੀ ਢਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਯੂਸਫ ਜਿਹਾ ਨਾ ਸੋਹਣਾ ਕੋਈ, ਹੁਸਨ ਦੇਖ ਮੈਂ ਡੁੱਲਦੀ ਨਾ।
ਯੂਸਫ ਜਿਹਾ ਨਾ ਸੋਹਣਾ ਕੋਈ, ਹੁਸਨ ਦੇਖ ਮੈਂ ਡੁੱਲਦੀ ਨਾ।
ਅਲੀ ਜਿਹਾ ਸ਼ਾਹ ਜ਼ੋਰ ਨਾ ਕੋਈ, ਜ਼ੋਰ ਦੇਖ ਮੈਂ ਭੁੱਲਦੀ ਨਾ।
ਅਲੀ ਜਿਹਾ ਸ਼ਾਹ ਜ਼ੋਰ ਨਾ ਕੋਈ, ਜ਼ੋਰ ਦੇਖ ਮੈਂ ਭੁੱਲਦੀ ਨਾ।
ਕਾਸਮ ਦੇ ਹੱਥ ਲੱਗੀ ਛੱਡ ਗਈ,
ਕਾਸਮ ਦੇ ਹੱਥ ਲੱਗੀ ਛੱਡ ਗਈ ਸ਼ਗਨਾਂ ਵਾਲੀ ਮਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਪਾਕ ਮੁਹੰਮਦ ਸਰਵਰ ਜੈਸਾ ਹੋਇਆ ਨਾ ਇਨਸਾਨ ਕੋਈ।
ਪਾਕ ਮੁਹੰਮਦ ਸਰਵਰ ਜੈਸਾ ਹੋਇਆ ਨਾ ਇਨਸਾਨ ਕੋਈ।
ਉਹਨਾਂ ਦੇ ਨਾਲ ਨਿਭਾਈ ਨਾ ਮੈਂ, ਜਿਨ੍ਹਾਂ ਦੀ ਐਸੀ ਸ਼ਾਨ ਹੋਈ।
ਉਹਨਾਂ ਦੇ ਨਾਲ ਨਿਭਾਈ ਨਾ ਮੈਂ, ਜਿਨ੍ਹਾਂ ਦੀ ਐਸੀ ਸ਼ਾਨ ਹੋਈ।
ਸਦਰ ਭਲਾ ਮੈਂ ਤੇਰੇ ਵਰਗੇ,
ਸਦਰ ਭਲਾ ਮੈਂ ਤੇਰੇ ਵਰਗੇ ਡਰ ਗਿਣਤੀ ਵਿੱਚ ਲੈਂਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਬੁੱਤ ਨਿਮਾਣੇ ਨੂੰ ਹਰ ਵੇਲੇ,
ਬੁੱਤ ਨਿਮਾਣੇ ਨੂੰ ਹਰ ਵੇਲੇ ਰੂਹੇ ਹੋ ਗੱਲ ਕਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਅਹ ਜਾਣ ਨੂੰ ਦਿਲ ਤਾਂ ਨਹੀਂ ਸੀ ਕਰ ਰਿਹਾ ਤੁਹਾਡੇ ਮੇਲ ਨਾ ਕਾਈ ਵੇ।
ਤੂੰ ਖਾਕੀ ਤੇ ਮੈਂ ਹਾਂ ਗੋਰੀ, ਆਪਣਾ ਮੇਲ ਨਾ ਕਾਈ ਵੇ।
ਮੱਲੋ ਮੱਲੀ ਵਾਸ ਮੇਰੇ ਨੇ, ਮੈਂ ਲੜ ਤੇਰੇ ਲਾਈ ਵੇ।
ਮੱਲੋ ਮੱਲੀ ਵਾਸ ਮੇਰੇ ਨੇ, ਮੈਂ ਲੜ ਤੇਰੇ ਲਾਈ ਵੇ।
ਧੱਕੋ ਧੱਕੀ ਝਾੜਿਆ ਮੈਨੂੰ,
ਧੱਕੋ ਧੱਕੀ ਝਾੜਿਆ ਮੈਨੂੰ, ਮੈਂ ਨੱਚ ਢੋਲੇ ਪੈਂਦੀ। ਕਲੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ ਹੈਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਗੱਲ ਤੂੰ ਪਿੰਜਰਾ ਤੇ ਮੈਂ ਆ ਬੁਲਬੁਲ, ਮੈਂ ਵਿੱਚ ਤੇਰੇ ਕੈਦ ਹੋਈ।
ਤੂੰ ਪਿੰਜਰਾ ਤੇ ਮੈਂ ਹਾਂ ਬੁਲਬੁਲ, ਮੈਂ ਵਿੱਚ ਤੇਰੇ ਕੈਦ ਹੋਈ।
ਹੋ ਕੇ ਪੁਰਾਣਾ ਤੈਂ ਟੁੱਟ ਜਾਣਾ, ਪੂਰੀ ਜਦੋਂ ਉਮੈਦ ਹੋਈ।
ਹੋ ਕੇ ਪੁਰਾਣਾ ਤੈਂ ਟੁੱਟ ਜਾਣਾ, ਪੂਰੀ ਜਦੋਂ ਉਮੈਦ ਹੋਈ।
ਹੀਲਾ ਤੋੜ ਕੇ ਮੈਂ ਉੱਡ ਜਾਣਾ, ਹੀਲਾ ਤੋੜ ਕੇ ਮੈਂ ਉੱਡ ਜਾਣਾ।
ਪੇਸ਼ ਨਾ ਜਾਣੀ ਤੈਂਦੀ ਕਲਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ ਕਲਰੀਆ ਮੋਰਾ ਵੇ, ਮੈਂ ਨਾ ਤੇਰੇ ਰਹਿੰਦੀ।
ਸਿਰ ਤੇਰੇ ਤੇ ਖੁਦੀ ਗਰੂਰ ਕਰਦਾ ਮੇਰੀ ਮੇਰੀ ਤੂੰ।
ਸਿਰ ਤੇਰੇ ਤੇ ਖੁਦੀ ਗਰੂਰ ਕਰਦਾ ਮੇਰੀ ਮੇਰੀ ਤੂੰ।
ਇਹ ਗੱਲ ਮੂਰਖ ਕਦੇ ਨਾ ਸਮਝੀ।
ਜਿਹਦੇ ਵਿੱਚ ਰਾਜਾ ਰਾਣੀ ਨਾ ਹੋਵੇ, ਉਹ ਚਾਟੀ ਕਾਹਦੀ ਜਿਹਦੇ ਵਿੱਚ ਮਧਾਣੀ ਨਾ ਹੋਵੇ? ਉਹ ਖੂਹ ਕਾਹਦਾ ਜਿਹੜੇ ਖੂਹ ਵਿੱਚ ਪਾਣੀ ਨਾ ਹੋਵੇ?
ਸ਼ੁਰੂ ਹੋਇਆ ਫਿਲਮਾਂ ਦਾ ਤੇ ਹੁਣੇ ਹੁਣੇ ਤੁਸੀਂ ਗੁਰਨਾਮ ਭੁੱਲਰ ਹੀਰੋ ਸੀ ਜਿਸ ਫਿਲਮ ਦੇ ਵਿੱਚ, ਰੋਜ਼ ਰੋਜ਼ੀ ਤੇ ਗੁਲਾਬ।
में रहते हैं, ये जो मुंबई में रहते हैं, जो फिल्में बनाते हैं, जो टीवी पे आते हैं, जो चुटकुले सुनाते हैं, अब कुछ के दिमागों के पुर्जे तो ठीक हैं, अब बिगड़े दिमागों से मट्टी हटाओ, इन्हें हिस्ट्री पढ़ाओ, इन्हें हिस्ट्री पढ़ाओ, इन्हें हिस्ट्री पढ़ाओ। ਹੁਣ ਮੈਂ ਮਾਫੀ ਚਾਹੂੰਗਾ, ਅਗਲੇ ਪੈਰੇ ਮੇਰੇ ਯਾਦ ਨਹੀਂ ਹੈਗੇ। ਜੇ ਮੈਨੂੰ ਪਤਾ ਹੁੰਦਾ ਮੇਰੇ ਸਾਹਿਬ ਦਾ ਹੁਕਮ ਮੈਂ ਯਾਦ ਕਰਿਆ ਦਾ ਤੇ ਮਨਜ਼ੂਰ ਕਰਿਓ। ਬਾਕੀ ਜਿੰਨੇ ਵੀ ਸਾਰੇ ਤੁਹਾਡੇ ਸਮਾਂ ਤੁਹਾਡੇ ਲਈ ਆ। ਮੈਂ ਮੇਰੇ ਸਾਹਿਬ ਦਾ ਹੁਕਮ ਲਗਾਇਆ ਦਿੱਲੀ ਜਾ ਮੇਰਾ।
ਹੋਰ ਕਿਹਦੇ ਕੋਲੇ ਕਰੂ ਬੰਦਾ ਗੱਲ ਦਿਲ ਦੀ? ਔਲਾਦ ਦੀ ਨਾ ਮਾਪਿਆਂ ਨਾਲ ਮੱਤ ਮਿਲਦੀ। ਮੰਮੀ ਕਹਿੰਦੀ ਰਸਮਾਂ ਦੇ ਨਾਲ ਤੋਰਨੀ, ਕੁੜੀ ਕੋਰਟ ਲਵ ਮੈਰਿਜ ਕਰਾਉਣ ਨੂੰ ਫਿਰੇ। ਬਾਪੂ ਬਲਦਾਂ ਦੇ ਖੁਰੀਆਂ ਲਵਾਉਣ ਤੋਂ ਖੜਾ, ਮੁੰਡਾ ਬੁਲਟ ਦੇ ਲਾਲੇ ਵੀਲ ਪਾਉਣ ਨੂੰ ਫਿਰੇ।
ਮੈਂ ਅਥਰੂ ਪੂੰਝ ਚੁੱਕਾ ਸਾਂ, ਮੈਂ ਅਥਰੂ
ਹੁਣ ਚੱਲਦਾ ਨੀ ਜ਼ੋਰ ਵੇ, ਚਿੱਤ ਕਰੇ ਦੇਵਾਂ ਤੈਨੂੰ ਹੁਣੇ ਭੰਨ ਤੋੜ ਵੇ। ਸਾਬਤ ਸਬੂਤ ਤੈਨੂੰ ਵੇਖੀਏ ਵੀ ਕਾਤੋਂ, ਸਾਬਤ ਸਬੂਤ ਤੈਨੂੰ ਵੇਖੀਏ ਵੀ ਕਾਤੋਂ, ਫੁੱਲਾਂ ਜਿਹੇ ਦਿਲ ਤਾਂ ਤੂੰ ਤੋੜਦਾ ਰਵੇਂ, ਫੁੱਲਾਂ ਜਿਹੇ ਦਿਲ ਤਾਂ ਤੂੰ ਤੋੜਦਾ ਰਵੇਂ। ਡੁੱਬ ਜਾਵੇਂ ਦਿੱਲੀ ਦੇ ਹਵਾਈ ਅੱਡੇ ਆਵੇ ਜਿਹੜਾ ਹਰ ਵੇਲੇ ਯਾਰਾਂ ਨੂੰ ਵਿਛੋੜਦਾ ਰਵੇਂ, ਹਰ ਵੇਲੇ ਯਾਰਾਂ ਨੂੰ ਵਿਛੋੜਦਾ ਰਵੇਂ। ਡੁੱਬ ਜਾਵੇਂ ਦਿੱਲੀ ਦੇ ਹਵਾਈ ਅੱਡੇ ਆਵੇ ਜਿਹੜਾ ਹਰ ਵੇਲੇ ਯਾਰਾਂ ਨੂੰ ਵਿਛੋੜਦਾ ਰਵੇਂ। ਹਾਲੇ ਦੀ ਵੀ ਯਾਦ ਮੈਨੂੰ ਅਸੀਂ ਬੜਾ ਰੋਏ ਸੀ, ਧਾਲੀਵਾਲ ਦੇ ਵੀ ਯਾਰ ਇੱਥੇ ਦੂਰ ਹੋਏ ਸੀ। ਪੀੜ੍ਹੀਆਂ ਤੋਂ ਬਣੀ ਤੋੜੇ ਨਾਤਿਆਂ ਦੀ ਤੰਦ, ਪੀੜ੍ਹੀਆਂ ਤੋਂ ਬਣੀ ਤੋੜੇ ਨਾਤਿਆਂ ਦੀ ਤੰਦ, ਨਵੇਂ ਨਵੇਂ ਰਿਸ਼ਤੇ ਤੂੰ ਜੋੜਦਾ ਰਵੇਂ। ਡੁੱਬ ਜਾਵੇਂ ਦਿੱਲੀ ਦੇ ਹਵਾਈ ਅੱਡੇ ਆਵੇ ਜਿਹੜਾ ਹਰ ਵੇਲੇ ਯਾਰਾਂ ਨੂੰ ਵਿਛੋੜਦਾ ਰਵੇਂ, ਹਰ ਵੇਲੇ ਯਾਰਾਂ ਨੂੰ ਵਿਛੋੜਦਾ ਰਵੇਂ। ਬੜਾ ਧੰਨਵਾਦ ਹੈ ਜੀ ਐਮਐਲਏ ਸਾਹਿਬ।
ਵਿੱਚ ਅੰਬਰੀ ਉਡਾਰੀ ਲਾਵਾਂ। ਮਨ ਸੋਚੇ ਕਿਤੇ ਉੱਡ ਜਾਵਾਂ, ਵਿੱਚ ਅੰਬਰੀ ਉਡਾਰੀ ਲਾਵਾਂ, ਗਮ ਦਾ ਉੱਥੇ ਜਾ ਆਲ੍ਹਣਾ ਪਾਵਾਂ। ਮਨ ਸੋਚੇ ਕਿਤੇ ਉੱਡ ਜਾਵਾਂ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸਮਾਧਾਨ ਕੀ ਕਹਿਣਗੇ।
ਇੱਕ ਜੁਗ ਨੂੰ ਨਿੱਕਾ ਜਿਹਾ, ਮੇਰਾ ਚਾਨਣ ਭਾਵੇਂ ਫਿੱਕਾ ਜਿਹਾ। ਮੈਂ ਇੱਕ ਜੁਗ ਨੂੰ ਨਿੱਕਾ ਜਿਹਾ, ਮੇਰਾ ਚਾਨਣ ਭਾਵੇਂ ਫਿੱਕਾ ਜਿਹਾ। ਕੁਝ ਆਪਣੇ ਵਰਗੇ ਨਾਲ ਰਲਾ ਕੇ, ਆਪਣੇ ਵਰਗੇ ਨਾਲ ਰਲਾ ਕੇ ਮੈਂ ਜੰਗ ਲੜਾਂਗਾ। ਜਦੋਂ ਸੂਰਜ ਡੁੱਬਿਆ ਉਹਦੀ ਘਾਟ ਨੂੰ ਪੂਰਾ ਕਰਾਂਗਾ। ਉਹ ਜਦੋਂ ਸੂਰਜ ਡੁੱਬਿਆ ਉਸ ਦੀ ਘਾਟ ਨੂੰ ਪੂਰਾ ਕਰਾਂਗਾ। ਯਾਰੋ ਮੈਂ ਇੱਕ ਜੱਗ ਦਾ ਦੀਵਾ ਹਾਂ।
ਮੈਨੂੰ ਧਾਰੀਵਾਲ ਜਾਂ ਉਹਨਾਂ ਵਾਲਿਆਂ ਮੈਨੂੰ ਕਰਦੇ ਰਹੇ। ਸਗੋਂ ਮੈਂ ਇਹਦੇ ਵਿੱਚ ਦੋ ਸ਼ਬਦ ਵੀ ਮੂਹਰੇ ਲਿਖੇ ਸੀ, ਉਦੋਂ ਮੈਂ ਸਾਰੀਆਂ ਰਚਨਾਵਾਂ ਪੜ੍ਹੀਆਂ ਵੀ ਨੇ। ਮੈਂ ਵਾਕਈ।
ਮੇਰੇ ਤਨ ਤੇ ਮੇਰੀ ਰੂਹ ਤੇ ਬੜਾ ਕੁਝ ਵਕਤ ਨੇ ਲਿਖਿਆ।
ਬੜਾ ਕੁਝ ਮੁਕਰ।
ਮੇਰੇ ਤਨ ਤੇ ਮੇਰੀ ਰੂਹ ਤੇ ਤੁਸੀਂ ਮੈਨੂੰ ਹੀ ਪੜ੍ਹ ਲੈਣਾ।
ਇਹ ਹਨ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਜੀ, ਹਲਕਾ ਅੰਮ੍ਰਿਤਸਰ। ਜੀ ਵਿਧਾਇਕ ਸਾਹਿਬ, ਕੀ ਸਮਾਗਮ ਸੀ?
ਸਾਡੇ ਬਹੁਤ ਹੀ ਬੁੱਧੀਜੀਵੀ ਵਰਗ, ਲਿਖਾਰੀ, ਜਿੰਨੇ ਵੀ ਨਵੇਂ ਸਿਰਜਕ ਨੇ, ਪੁਰਾਣੇ ਨੇ, ਅੱਜ ਸਾਰੇ ਹੀ ਇੱਥੇ ਇਕੱਠੇ ਹੋ ਕੇ ਉਹਨਾਂ ਨੇ ਇੱਕ ਸਭਾ ਕੀਤੀ ਹੈ, ਜਿਹਦੇ ਵਿੱਚ ਸਾਡੀਆਂ ਪੁੰਗਰ ਦੀਆਂ ਕਲਮਾਂ ਨੇ ਆਪਣੇ ਆਪਣੇ ਬੁੱਧੀ ਦੇ ਨਾਲ ਅਲੱਗ-ਅਲੱਗ ਜੌਹਰ ਵਿਖਾਏ ਨੇ ਤੇ ਬੜੀਆਂ ਸ਼ਾਨਦਾਰ ਕਵਿਤਾਵਾਂ ਪੜ੍ਹੀਆਂ ਗਈਆਂ ਨੇ। ਇੱਕ ਸਾਡੇ ਪੁਸਤਕ ਆ ਜਿਹਦੇ ਵਿੱਚ ਕਈ ਨਵੇਂ ਲੇਖਕਾਂ ਦੀ ਕਾਵਿ ਮਹਿਕਾਂ ਤੇ ਉਹਦਾ ਰਿਲੀਜ਼ ਕਰੀ ਹੈ, ਤੇ ਮੈਨੂੰ ਲੱਗਿਆ ਵੀ ਮਨ ਦੇ ਸਕੂਨ ਦੇਣ ਵਾਲੇ ਇਹ ਪ੍ਰੋਗਰਾਮ ਸਾਨੂੰ ਚਿਰ ਤੱਕ ਯਾਦ ਰਹੇ।
ਆ ਮੈਂ
ਜੀ, ਤੇ ਕੀ ਇਹਨਾਂ ਨੂੰ ਮੈਸੇਜ ਆ ਕੋਈ ਹੋਰ? ਇੰਨਾ ਵਧੀਆ ਪ੍ਰੋਗਰਾਮ ਕਰ ਰਹੇ ਨੇ ਨੌਜਵਾਨ,
ਆ
ਤੁਹਾਡੇ ਵੱਲੋਂ ਕੋਈ ਹੱਲਾਸ਼ੇਰੀ?
ਬਿਲਕੁਲ, ਮੈਂ ਤਾਂ ਇੱਕ ਹੀ ਗੱਲ ਕਹੂੰਗਾ ਵੀ ਸੋਸ਼ਲ ਮੀਡੀਏ ਨਾਲ ਸਿਰਜਣਾ ਨਹੀਂ ਪੈਦਾ ਹੁੰਦੀ। ਜੇ ਤੁਸੀਂ ਆਜ਼ਾਦੀ ਲੈਣੀ ਹੈ ਤਾਂ ਆਪਣੇ ਵਿਚਾਰਾਂ ਨੂੰ ਵੱਡੇ ਕਰੋ, ਉੱਚੇ ਕਰੋ, ਕਿਤਾਬਾਂ ਪੜ੍ਹੋ, ਜਿਹਦੇ ਨਾਲ ਤੁਹਾਨੂੰ ਤੇ ਪੰਜਾਬ ਨੂੰ ਤੇ ਸਾਡੇ ਬੱਚੇ ਭਵਿੱਖ ਨੂੰ ਸੁਰੱਖਿਅਤ ਕਰਨ ਦੇ ਲਈ ਉਹਦਾ ਮੁੱਢਲਾ ਯੋਗਦਾਨ ਬਣਦਾ ਬਣੂਗਾ। ਅਸੀਂ ਉਹ ਸਾਡੀ ਧਰਤੀ ਗੁਰੂ ਪੀਰਾਂ ਦੀ ਧਰਤੀ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੋਈ ਹੈ, ਗੁਰੂ ਨਾਨਕ ਵਰਗੇ ਸਾਡੇ ਰਹਿਬਰ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹਨੇ ਦੁਨੀਆ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਕਰਕੇ ਨਿਆਰੀ ਤਾਕਤ ਦਿੱਤੀ ਆ, ਕਿ ਇਸ ਧਰਤੀ ਦੇ ਵਿੱਚੋਂ ਜੇ ਹੁਣ ਐਦਾਂ ਦੀਆਂ ਕਮਜ਼ੋਰ ਨੀਤੀਆਂ ਵਾਲੇ ਲੋਕੀ ਪ੍ਰਗਟ ਹੁੰਦੇ ਨੇ, ਪੈਦਾ ਹੁੰਦੇ ਨੇ, ਤਾਂ ਉਹ ਸਾਡੇ ਲਈ ਇੱਕ ਉਹਨਾਂ ਦੀ ਕੁਰਬਾਨੀ ਨੂੰ ਵੀ ਅਸੀਂ ਇਹਦਾ ਮਤਲਬ ਨਜ਼ਰਅੰਦਾਜ਼ ਕਰ ਰਹੇ ਹਾਂ। ਸਾਡੇ ਆਪਣੇ ਜਿਹੜੇ ਬੱਚੇ ਨੇ, ਉਹ ਜੇ ਹੁਣ ਉਹੀ ਬਰਗਰ ਖਾਣ ਜੋਗੇ ਹੀ ਰਹਿ ਗਏ ਤਾਂ ਫਿਰ ਗੁਲਾਮੀ ਤੋਂ ਕਿਹੜਾ ਰੋਕੂਗਾ?
ਸਾਹਿਬ ਤੇ ਬਾਕੀ ਸਾਡੇ ਕਵੀ ਸਾਹਿਬ, ਮੈਂ ਸਾਰਿਆਂ ਦਾ ਕੋਟਿ ਕੋਟ ਧੰਨਵਾਦ ਕਰਦਾ। ਇੱਕ ਇੱਕ ਕਦਮ ਚੱਲਿਆ ਹੋਇਆ ਤੁਹਾਡਾ ਸਾਡੇ ਸਿਰ ਮੱਥੇ ਤੇ। ਮੈਂ ਇੱਕ ਦੀਪਕ ਬਾਰੇ ਗੱਲ ਕਰਨੀ ਚਾਹੁੰਦਾ। ਉਹਨਾਂ ਨੇ ਜੋ ਦੀਪਕ ਬਾਰੇ ਦੱਸਿਆ, ਉਹ ਬਾਹਰ ਜਿਹੜਾ ਦੱਸਿਆ ਉਹਨਾਂ ਨੇ ਬਹੁਤ ਵਧੀਆ ਦੱਸਿਆ, ਤੇ ਮੈਂ ਅੰਦਰ ਵੜ ਕੇ ਦੱਸਿਆ। ਉਲਟਾ ਕੂਆ ਗਗਨ ਕਾ, ਉਲਟਾ ਕੂਆ ਗਗਨ ਕਾ, ਜਿਸਮੈਂ ਜਰੈ ਚਿਰਾਗ, ਜਿਸਮੈਂ ਜਰੈ ਚਿਰਾਗ, ਬਿਨ ਰੋਗਨ ਬਿਨ ਬਾਤੀ, ਜਲਤ ਰਹੈ ਬਾਰਾਂ ਮਾਸ ਦਿਨ ਰਾਤ। ਕਿਸੇ ਮਹਾਂਪੁਰਖ ਨੇ, ਕਿਸੇ ਸੰਤ ਨੇ, ਕਿਸੇ ਫਕੀਰ ਨੇ, ਕਿਸੇ ਔਲੀਏ ਨੇ ਅੰਦਰ ਵੜ ਕੇ ਉਹਦੇ ਦਰਸ਼ਨ ਕੀਤੇ, ਉਸਨੇ ਉਸ ਦੀਪਕ ਨੂੰ ਬਾਹਰ ਲਿਆ। ਉਹ ਦੀਪਕ ਗੁਰੂ ਗ੍ਰੰਥ ਸਾਹਿਬ ਦੇ ਤਾਬੇ ਹਰ ਵਕਤ ਚੱਲਦਾ। ਉਹ ਦੀਪਕ ਮਸਜਿਦ ਦੇ ਵਿੱਚ ਦੀਵੇ ਜਗਾਏ ਜਾਂਦੇ ਨੇ ਸ਼ਾਮ ਵਕਤ। ਉਹ ਦੀਪਕ ਚਰਚ ਦੇ ਵਿੱਚ ਮੋਮਬੱਤੀਆਂ ਜਗਾਈਆਂ ਜਾਂਦੀਆਂ ਨੇ। ਉਹ ਦੀਪਕ ਸੇਵਾ ਸੇਰੀ ਕਰਦੇ ਆ, ਉੱਥੇ ਵੀ ਜਗਾਏ ਜਾਂਦੇ।
ਤਾਂ ਦੀਪਕ ਦੀ ਬਹੁਤ ਹੀ ਵੱਡੀ ਅਹਿਮੀਅਤ ਹੈ। ਜੋ ਉਹਨਾਂ ਨੇ ਸੁਣਾਇਆ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਮਤਲਬ ਘੱਟ ਬੋਲ ਸਕਦਾ ਤੇ ਮੈਂ ਅੰਦਰ ਵੜ ਕੇ ਸਾਰਾ ਕੁਝ ਤੁਹਾਨੂੰ ਸੁਣਾ ਸਕਦਾ, ਪਰ ਅਜੇ ਮੇਰੀ ਸਿਹਤ ਨਹੀਂ ਇਜਾਜ਼ਤ ਦਿੰਦੀ। ਜੇ ਮੈਂ ਦੇਖਾਂ ਗੁਣ ਤੇਰੇ, ਕੁਝ ਨਹੀਂ ਮੇਰੇ ਪੱਲੇ। ਜੇ ਮੈਂ ਦੇਖਾਂ ਰਹਿਮਤ ਤੇਰੀ, ਬੱਲੇ ਬੱਲੇ। मिटा दे अपनी हस्ती को अगर कुछ मर्तबा चाहे, दाना खाक में मिलकर गुलो गुलजार होता है। एक रूहानियत बारे सुन लो। रूहानियत का बंधन कुछ अजीब होता है, रजा में रहने वाला सबसे करीब होता है, बिताता है जो दिन रात उसकी याद में, दया का सागर उसी को नसीब होता है।
ਆ ਜੀ ਕਮਲਜੀਤ ਟਿੱਬਾ ਜੀ, ਅੱਜ ਕੀ ਪ੍ਰੋਗਰਾਮ ਸੀ ਤੇ ਕਿੰਨਾ ਕੁ ਸੋਹਣਾ ਲੱਗਿਆ?
ਅੱਜ ਵੈਸੇ ਪੰਜਾਬੀ ਸਾਹਿਤ ਸੰਗਮ ਮਲੇਰਕੋਟਲੇ ਵਾਲਿਆਂ ਦਾ ਸਾਹਿਤਕ ਪ੍ਰੋਗਰਾਮ ਸੀ। ਉਹਨਾਂ ਦੀ ਕਾਵਿ ਮਹਿਕਾਂ ਕਿਤਾਬ ਹੈ ਜਿਹੜੀ ਉਹ ਰਿਲੀਜ਼ ਕੀਤੀ ਗਈ ਹੈ। ਉਹ ਰਿਲੀਜ਼ ਦੇ ਉੱਤੇ ਸਾਰੇ ਸਾਹਿਤਕਾਰ ਇਲਾਕੇ ਦੇ ਇਕੱਠੇ ਹੋਏ ਸੀ ਤੇ ਬਹੁਤ ਪ੍ਰਸ਼ੰਸਾ ਹੋਈ ਹੈ। ਖਾਸ ਕਰਕੇ ਐਮ ਐਲ ਏ ਸਾਹਿਬ ਇਸ ਅਮਰਗੜ੍ਹ ਹਲਕੇ ਦੇ ਜਸਵੰਤ ਸਿੰਘ ਜੀ ਗੱਜਣ ਮਾਜਰਾ, ਉਹ ਆਏ ਹੋਏ ਸੀ। ਇੰਦਰਜੀਤ ਮੁੰਡੇ ਇੰਡਸਟਰੀਅਲਿਸਟ ਵੀ ਨੇ ਤੇ ਸਮਾਜ ਸੇਵਕ ਵੀ ਨੇ ਤੇ ਵਾਤਾਵਰਨ ਪ੍ਰੇਮੀ ਬਹੁਤ ਇੰਟਰਨੈਸ਼ਨਲ ਪੱਧਰ ਦੇ ਨੇ, ਉਹ ਵੀ ਆਏ ਹੋਏ ਸੀ। ਸਾਰਿਆਂ ਦਾ ਸਮਾਗਮ ਹੈ ਜਿਹੜਾ ਬਹੁਤ ਵਧੀਆ ਹੋਇਆ ਹੈ।
ਤੇ ਇੱਕ ਆਪਣੇ ਕਾਵਿ ਮਹਿਕਾਂ ਵੰਡ ਸੰਗ੍ਰਹਿ ਜਿਹੜਾ ਰਿਲੀਜ਼ ਕੀਤਾ ਗਿਆ,
ਹਾਂ
ਉਹਦੇ ਬਾਰੇ ਕੋਈ ਮੁਬਾਰਕਬਾਦ, ਧੰਨਵਾਦ।
ਹਾਂ, ਇਹ ਸਾਰੀਆਂ ਕਵਿਤਾਵਾਂ ਨੇ ਜਿਹੜੀਆਂ ਮੈਂ ਵੀ ਇਹਦੇ ਵਿੱਚ ਮੂਹਰੇ ਮੁੱਖ ਸ਼ਬਦ ਲਿਖੇ ਨੇ। ਮੈਂ ਸਾਰੀ ਕਿਤਾਬ ਉਦੋਂ ਵੀ ਪਹਿਲਾਂ ਵੀ ਸਾਰਿਆਂ ਦੀਆਂ ਕਵਿਤਾਵਾਂ ਪੜ੍ਹੀਆਂ ਨੇ। ਮੈਂ ਦੇਖਿਆ ਵੀ ਚਾਹੇ ਨਵੇਂ ਲਿਖਾਰੀ ਨੇ ਚਾਹੇ ਪੁਰਾਣੇ ਲਿਖਾਰੀ ਨੇ, ਸਾਰਿਆਂ ਦੇ ਵਿੱਚ ਇੱਕ ਜ਼ਿੰਦਗੀ ਪ੍ਰਤੀ ਪਿਆਰ ਮੁਹੱਬਤ ਹੈ ਜਿਹੜਾ ਉਹ ਇਹਦੇ ਵਿੱਚ ਪ੍ਰਗਟ ਹੁੰਦਾ ਔਰ ਸਾਰੇ ਸਮਾਜ ਦੀ ਉਸਾਰੀ ਵਾਸਤੇ, ਜੀਵਨ ਦੀ ਉਸਾਰੀ ਵਾਸਤੇ ਆਪਣੇ ਕਵਿਤਾ ਦੇ ਵਿੱਚ ਪੇਸ਼ ਕੀਤਾ ਤੇ ਬਹੁਤ ਵਧੀਆ ਕਵਿਤਾਵਾਂ ਨੇ। ਮੇਰਾ ਖਿਆਲ ਹੈ ਵੀ ਸਾਹਿਤ ਸੰਗਮ ਉਹ ਜੋੜੇ ਪੁਲਾਂ ਤੋਂ ਲੈ ਕੇ ਇੱਕ ਲੰਮਾ ਸਫ਼ਰ ਕਰਕੇ ਮਲੇਰਕੋਟਲੇ ਵਿੱਚ ਇਹ ਸਾਹਿਤ ਸਭਾ ਆਈ ਹੈ। ਲੰਮੇ ਸਫ਼ਰ ਦੇ ਵਿੱਚ ਜੇ ਕੋਈ ਕਿਤਾਬ ਆਪਦੇ ਮੈਂਬਰਾਂ ਦੀ ਕੱਢੀ ਹੈ, ਉਹ ਪਹਿਲੀ ਪੁਸਤਕ ਹੈ ਇਹ। ਇਹ ਵੀ ਇੱਕ ਮਹੱਤਵਪੂਰਨ ਹੈ ਇਹਦੇ ਵਿੱਚ।
ਆ ਹੈਪੀ ਜੀ, ਅੱਜ ਕੀ ਪ੍ਰੋਗਰਾਮ ਸੀ ਤਾਰਾ ਕਨਵੈਂਟ ਸਕੂਲ 'ਚ
ਅੱਜ ਜੀ ਪੰਜਾਬੀ ਸਾਹਿਤ ਸੰਗਮ ਮਲੇਰਕੋਟਲਾ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਲੇਖਕਾਂ ਕਵੀਆਂ ਦੁਆਰਾ ਇੱਕ ਕਿਤਾਬ ਲਿਖੀ ਹੋਈ ਲੋਕ ਅਰਪਣ ਕੀਤੀ ਗਈ ਹੈ, ਜਿਸ ਦਾ ਨਾਮ ਹੈ ਕਾਵਿ ਮਹਿਕਾਂ। ਤੇ ਇੱਥੇ ਕਵੀਆਂ ਨੇ ਆਪਣੇ ਜੌਹਰ ਦਿਖਾਏ ਨੇ ਤੇ ਜਿਹਦੇ ਵਿੱਚ ਖਾਸ ਤੌਰ ਤੇ ਇੱਥੇ ਦੇ ਐਮ ਐਲ ਏ ਸਾਹਿਬ ਅਮਰਗੜ੍ਹ ਤੋਂ ਜਸਵੰਤ ਸਿੰਘ ਜੀ ਗੱਜਣ ਮਾਜਰਾ, ਉਹ ਉਚੇਚੇ ਤੌਰ ਤੇ ਪਹੁੰਚੇ। ਹੋਰ ਵੀ ਬਹੁਤ ਸਾਰੀਆਂ ਮਸ਼ਹੂਰ ਸ਼ਖਸੀਅਤਾਂ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀਆਂ ਤੇ ਜਿਨ੍ਹਾਂ ਨੇ ਸ਼ਾਬਾਸ਼ੀ ਵੀ ਦਿੱਤੀ ਤੇ ਕਵੀਆਂ ਨੇ ਆਪਣਾ ਹੌਸਲਾ ਵਧਾਇਆ ਤੇ ਲੋਕ ਅਰਪਣ ਕੀਤੀ ਕਾਵਿ ਮਹਿਕਾਂ ਬੁੱਕ ਨੂੰ, ਕਿਤਾਬ ਨੂੰ।
ਤੇ ਕਿੰਨਾ ਕੁ ਵਧੀਆ ਲੱਗਿਆ?
ਪ੍ਰੋਗਰਾਮ ਬਹੁਤ ਜ਼ਿਆਦਾ ਵਧੀਆ ਰਿਹਾ। ਖਾਸ ਤੌਰ ਤੇ ਸਾਡੇ ਮਿੱਤਰ ਸਾਡੇ ਨਾਲ ਤੁਸੀਂ ਦੇਖ ਰਹੇ ਹੋ ਕੈਨੇਡਾ ਤੋਂ ਪ੍ਰੀਤ ਸੰਘਰੇੜੀ, ਉਹ ਪਹੁੰਚੇ ਨੇ ਤੇ ਹੋਰ ਵੀ ਬਹੁਤ ਸਾਰੇ ਕਲਾਕਾਰ, ਬਹੁਤ ਸਾਰੇ ਕਵੀ ਸਾਡੇ ਕੋਲੇ ਪਹੁੰਚੇ ਨੇ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਇਆ ਤੇ ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਹੋ ਨਿਬੜਿਆ।
ਜੀ ਪ੍ਰੀਤ ਸਿੰਘ ਰੇੜੀ, ਅੱਜ ਤੁਸੀਂ ਕਿੱਥੇ ਪਹੁੰਚੇ ਹੋ ਤੇ ਸਮਾਗਮ ਜੋ ਹੋਇਆ ਕਿੰਨਾ ਕੁ ਸੋਹਣਾ ਚੱਲਿਆ? ਤਿੰਨ ਚਾਰ ਘੰਟੇ ਪ੍ਰੋਗਰਾਮ ਹੋਇਆ।
ਹਾਂਜੀ, ਇਹ ਪੰਜਾਬੀ ਸਾਹਿਤ ਸੰਗਮ ਸਾਹਿਤ ਸਭਾ ਜਿਹੜੀ ਮਲੇਰਕੋਟਲਾ, ਉੱਥੇ ਮੈਂ ਪਹੁੰਚਿਆ, ਪਹਿਲੀ ਵਾਰ ਆਇਆ ਤੇ ਮੇਰੇ ਦੋਸਤ ਨੇ ਹੈਪੀ ਪੁੰਨਾ ਵਾਲਾ, ਅਸੀਂ ਤਕਰੀਬਨ ਵੀਹ ਸਾਲ ਤੋਂ ਇਕੱਠੇ ਦੋਸਤ ਹਾਂ ਮਤਲਬ, ਤੇ ਇੰਨੀ ਪੁਰਾਣੀ ਸਾਂਝ ਤੇ ਇੰਨੀ ਨਿੱਘੀ ਸਾਂਝ ਦੇ ਸਦਕੇ ਹੀ ਮੈਂ ਇੱਥੇ ਆਇਆ ਗਾ। ਤੇ ਮੈਂ ਚਾਹੁੰਦਾ ਵੀ ਪੰਜਾਬੀ ਸਾਹਿਤ ਸਾਹਿਤ ਸੰਗਮ ਜਿਹੜੀ ਸਾਹਿਤ ਸਭਾ ਮਲੇਰਕੋਟਲਾ, ਇਹਨੂੰ ਅਸੀਂ ਵਿਸ਼ਵ ਪੰਜਾਬੀ ਸਾਹਿਤ ਸੰਗਮ ਮਲੇਰਕੋਟਲਾ ਜਿਹੜਾ ਕੈਨੇਡਾ ਦੇ ਵਿੱਚ ਮੈਂ ਚਾਹੁੰਦਾ ਵੀ ਉੱਥੇ ਰਜਿਸਟਰ ਕਰੀਏ, ਤਾਂ ਜੋ ਇਹ ਇਕੱਲੀ ਇੱਥੇ ਨਹੀਂ, ਇਹ ਪੂਰੇ ਵਿਸ਼ਵ ਦੀ ਸਾਹਿਤ ਸਭਾ ਬਣੇ ਤੇ ਉਹ ਅਸੀਂ ਉਪਰਾਲਾ ਕਰ ਰਹੇ ਹਾਂ ਆਉਣ ਵਾਲੇ ਟਾਈਮ 'ਚ।
ਇਹ ਹਨ ਪੰਜਾਬੀ ਗਾਇਕ ਤੇ ਕਵੀ ਧਾਲੀਵਾਲ ਜੀ। ਜੀ ਜਸਵੰਤ ਧਾਲੀਵਾਲ ਜੀ, ਕੀ ਸਮਾਗਮ ਸੀ ਸਾਹਿਤਕ ਨੂੰ ਲੈ ਕੇ? ਤੁਸੀਂ ਬਹੁਤ ਜ਼ਿਆਦਾ ਰੌਣਕਾਂ ਲਾਤੀਆਂ ਅੱਜ।
ਇਹ ਸਾਡਾ ਮਲੇਰਕੋਟਲੇ ਦੀ ਧਰਤੀ ਹੈ ਜੀ, ਹਾਦੇ ਨਾਲ ਦੀ ਧਰਤੀ ਆ, ਸਾਂਝਾਂ ਦੀ ਧਰਤੀ ਆ, ਪਿਆਰਾਂ ਦੀ ਧਰਤੀ ਆ। ਇੱਥੇ ਸਾਡਾ ਇੱਕ ਪੰਜਾਬੀ ਸਾਹਿਤ ਸੰਗਮ ਮਲੇਰਕੋਟਲਾ ਬਣਿਆ, ਜਿਹਦੇ ਵਿੱਚ ਸਾਰੇ ਸ਼ਹਿਰ ਦੇ, ਇਲਾਕੇ ਦੇ ਲੋਕ ਜਿਹੜੇ ਲਿਖਦੇ ਆ, ਕਲਾਕਾਰ ਆ, ਕਲਮਕਾਰ ਆ, ਉਹਦੇ ਵਿੱਚ ਸਾਡੇ ਨਾਲ ਸ਼ਾਮਲ ਨੇ। ਅਸੀਂ ਇੱਕ ਪਿੱਛੇ ਜਿਹਾ ਸਾਂਝਾ ਯਤਨ ਕੀਤਾ ਸੀ, ਅਸੀਂ ਇੱਕ ਸਾਂਝੀ ਕਿਤਾਬ ਛਾਪੀ ਆ ਕਵਿਤਾਵਾਂ ਦੀ, ਕਾਵਿ ਸੰਗ੍ਰਹਿ ਕਾਵਿ ਮਹਿਕਾਂ। ਉਹ ਕਾਵਿ ਮਹਿਕਾਂ ਕਿਤਾਬ ਦੇ ਵਿੱਚ ਪੰਜਾਬ ਭਰ ਤੋਂ ਵੀ, ਸਾਡੇ ਇਲਾਕੇ ਤੋਂ ਵੀ ਪ੍ਰਸਿੱਧ ਕਵੀ ਹਾਜ਼ਰ ਸੀਗੇ, ਉਹਦੇ ਵਿੱਚ ਸ਼ਾਮਲ ਸੀਗੇ। ਉਹਦਾ ਅੱਜ ਰਿਲੀਜ਼ ਸਮਾਗਮ ਸੀ ਤੇ ਸਾਡੇ ਸਾਹਿਤ ਪੰਜਾਬੀ ਸਾਹਿਤ ਸੰਗਮ ਦਾ ਸਾਲਾਨਾ ਸਮਾਗਮ ਵੀ ਸੀ ਤੇ ਇਹਦੇ ਵਿੱਚ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ, ਯੂਨੀਵਰਸਿਟੀਆਂ ਦੇ, ਕਾਲਜਾਂ ਦੇ ਪ੍ਰੋਫੈਸਰ ਆਏ, ਕਾਲਜਾਂ ਦੇ ਪ੍ਰਿੰਸੀਪਲ ਸਾਹਿਬ ਆਏ ਤੇ ਹੋਰ ਵਿਦਵਾਨ ਸੱਜਣ ਆਏ ਤੇ ਇਲਾਕੇ ਦੇ ਪ੍ਰਸਿੱਧ ਇੰਡਸਟਰੀਲਿਸਟ ਆਪਣੇ ਇੰਦਰਜੀਤ ਸਿੰਘ ਜੀ ਮੁੰਡੇ, ਐਮ ਐਲ ਏ ਜਸਵੰਤ ਸਿੰਘ ਜੀ ਗੱਜਣ ਮਾਜਰਾ ਆਏ, ਡਾਕਟਰ ਕਮਲਜੀਤ ਸਿੰਘ ਟਿੱਬਾ ਆਏ, ਪ੍ਰੋਫੈਸਰ ਅਰਵਿੰਦ ਸੋਹੀ ਹੈ, ਇੱਦਾਂ ਹੋਰ ਬੜੇ ਵਿਦਵਾਨ, ਰਫੀ ਸਾਹਿਬ ਸਾਬਕਾ ਡੀਪੀਆਈ ਕਾਲਜਾਂ ਡਾਕਟਰ ਮੁਹੰਮਦ ਰਫੀ ਆਏ, ਸਾਡਾ ਮਾਣ ਵਧਾਇਆ। ਤੇ ਅਸੀਂ ਨਵੇਂ ਸ਼ਾਇਰਾਂ ਨੂੰ, ਨਵੇਂ ਲੋਕਾਂ ਨੂੰ, ਜਿਨ੍ਹਾਂ ਨੂੰ ਕਿਤੇ ਮੌਕਾ ਨਹੀਂ ਮਿਲਦਾ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਆਪਣੇ ਮੰਚ ਦੇ ਵਿੱਚ ਆਪਣੀਆਂ ਛਪ ਰਹੀਆਂ ਕਵਿਤਾਵਾਂ ਕਿਤਾਬਾਂ ਦੇ ਵਿੱਚ ਮੌਕਾ ਦਿੰਦੇ ਹਾਂ। ਹੁਣ ਅੱਗੋਂ ਤੋਂ ਅਸੀਂ ਇੱਕ ਗੀਤ ਸੰਗ੍ਰਹਿ ਛਾਪਣਾ, ਕਿਉਂਕਿ ਬਹੁਤ ਬੱਚੇ ਨਵੇਂ ਗੀਤ ਲਿਖਦੇ ਫਿਰਦੇ ਆ, ਉਹਨਾਂ ਦੇ ਗੀਤਾਂ ਨੂੰ ਸਮਾਂ ਕੋਈ ਮੰਚ ਨਹੀਂ ਮਿਲਦਾ। ਅਸੀਂ ਉਹਨਾਂ ਲਈ ਇੱਕ ਗੀਤ ਸੰਗ੍ਰਹਿ ਛਾਪਣ ਲੱਗਿਆ ਸਾਂਝਾ, ਤੇ ਉਸ ਗੀਤ ਸੰਗ੍ਰਹਿ ਦੇ ਵਿੱਚ ਜਿਹੜੇ ਬੱਚਿਆਂ ਦੇ ਗੀਤ ਵਧੀਆ ਰਾਈਟਰਾਂ ਦੇ ਹੋਣਗੇ, ਅਸੀਂ ਉਹਨਾਂ ਨੂੰ ਗਾਉਣ ਦਾ ਵੀ ਯਤਨ ਕਰਾਂਗੇ ਵੀ ਉਹਨਾਂ ਦੇ ਗਾ ਕੇ ਵੀ ਉਹਨਾਂ ਨੂੰ ਜਿਹੜਾ ਮੌਕਾ ਦਿੱਤਾ ਜਾਵੇ। ਸੋ ਇਹ ਅੱਜ ਸਾਡਾ ਸਮਾਗਮ ਸੀਗਾ, ਬਹੁਤ ਸਾਰੇ ਲੋਕਾਂ ਦਾ ਸਨਮਾਨ ਸੀਗਾ, ਉਹ ਸਨਮਾਨ ਕਰਨੇ, ਕਿਤਾਬ ਰਿਲੀਜ਼ ਹੋਈ ਆ ਤੇ ਕਵੀ ਦਰਬਾਰ ਵੀ ਹੋਇਆ।